ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਮਾਪਿਆਂ ਦਾ ਅੱਠ ਸਾਲਾ ਮਾਸੂਮ ਬੱਚਾ Abhijot ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਕਿਡਨੀ ਦੀ ਬਿਮਾਰੀ ਤੋਂ ਕਈ ਸਾਲਾਂ ਤੋਂ ਸੀ ਪੀੜਤ। ਇਸ ਵਕਤ ਹੜ੍ਹਾਂ ਦੇ ਮੌਕੇ ਮਾਪਿਆਂ ਦੇ ਵੱਲੋਂ ਕੀਤੀ ਭਾਵੁਕ ਅਪੀਲ ਤੋਂ ਬਾਅਦ ਪੰਜਾਬ ਸਰਕਾਰ ਨੇ ਉਸ Abhijot ਦੇ ਇਲਾਜ ਦਾ ਚੱਕਿਆ ਸੀ ਜ਼ਿੰਮਾ ਤੇ ਇਸ ਵਕਤ ਪੀਜੀਆਈ ਚੰਡੀਗੜ੍ਹ ਦੇ ਵਿੱਚ ਦੁਨੀਆ ਨੂੰ ਆਖਿਆ ਅਲਵਿਦਾ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਸੀਐਮ ਭਗਵੰਤ ਮਾਨ ਨਾਲ ਕੀਤੀ ਅਹਿਮ ਮੁਲਾਕਾਤ। ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਵਿਭਾਗ ਦੇ ਕਰਮਚਾਰੀਆਂ ਵੱਲੋਂ ਇਕੱਠੀ ਕੀਤੀ ਚਾਲੀ ਲੱਖ ਰੁਪਏ ਤੋਂ ਵੱਧ ਸਹਾਇਤਾ ਰਾਸ਼ੀ ਦਾ ਚੈੱਕ ਮਿਸ਼ਨ ਚੜ੍ਹਦੀ ਕਲਾ ਦੇ ਲਈ ਕੀਤਾ ਗਿਆ ਭੇਟ। ਬੇਅਦਬੀ ਮਾਮਲਿਆਂ ਨੂੰ ਲੈ ਕੇ ਜੁੜੀ ਹੋਈ ਅਹਿਮ ਖਬਰ, ਚੰਡੀਗੜ੍ਹ ਸ਼ਿਫਟ ਨਹੀਂ ਕੀਤੇ ਜਾਣਗੇ ਮਾਮਲੇ। ਹਾਈ ਕੋਰਟ ਨੇ ਬੇਅਦਬੀ ਦੇ ਮਾਮਲੇ ਚੰਡੀਗੜ੍ਹ ਸ਼ਿਫਟ ਕਰਨ ਦੇ ਦਿੱਤੇ ਸੀ ਹੁਕਮ। ਸੇਵਕ ਸਿੰਘ ਨੇ ਸੁਪਰੀਮ ਕੋਰਟ ਦੇ ਵਿੱਚ ਪਾਈ ਸੀ ਪਟੀਸ਼ਨ। ਸੁਪਰੀਮ ਕੋਰਟ ਨੇ ਸਥਿਤੀ ਜਿਉਂ ਦੀ ਤਿਉਂ ਰੱਖਣ ਦੇ ਦਿੱਤੇ ਹੁਕਮ। ਤੇਰਾਂ ਅਕਤੂਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਗੱਦਿਆਂ ਵਾਲੀ ਫੈਕਟਰੀ ਨੂੰ ਲੱਗੀ ਭਿਆਨਕ ਅੱਗ। ਜਲੰਧਰ ਕਪੂਰਥਲਾ ਰੋਡ ਦੇ ਉੱਪਰ ਵਾਪਰੀ ਵੱਡੀ ਘਟਨਾ। ਅਸਮਾਨ ਦੇ ਵਿੱਚ ਉੱਠਿਆ ਕਾਲੇ ਧੂਏ ਦਾ ਗੁਬਾਰ। ਫਾਇਰ ਬ੍ਰਿਗੇਡ ਵੱਲੋਂ ਅੱਗ ਬੁਝਾਉਣ ਦੀਆਂ ਕੀਤੀਆਂ ਗਈਆਂ ਬਹੁਤ ਸਾਰੀਆਂ ਕੋਸ਼ਿਸ਼ਾਂ। ਅੱਗ ਕਾਰਨ ਫੈਕਟਰੀ ਦੇ ਵਿੱਚ ਲੱਖਾਂ ਦੇ ਨੁਕਸਾਨ ਹੋਣ ਦਾ ਖਦਸ਼ਾ। ਫਿਲਹਾਲ ਹਲੇ ਤੱਕ ਅੱਗ ਦੇ ਕਾਰਨਾਂ ਦਾ ਨਹੀਂ ਪਤਾ ਲੱਗਿਆ। ਤਿਹੱਤਰ ਸਾਲਾ ਪੰਜਾਬਣ ਹਰਜੀਤ ਕੌਰ ਨੂੰ ਅਮਰੀਕਾ ਤੋਂ ਕੀਤਾ ਗਿਆ ਡਿਪੋਰਟ। ਤੇਤੀ ਤੋਂ ਵੱਧ ਸਾਲਾਂ ਦੇ ਸਮੇਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੀ ਸੀ ਪੰਜਾਬਣ ਹਰਜੀਤ ਕੌਰ। ਆਈ ਸੀ ਈ ਦੀ ਰੂਟੀਨ ਚੈੱਕ-ਇਨ ਦੌਰਾਨ ਹਰਜੀਤ ਕੌਰ ਨੂੰ ਕੀਤਾ ਗਿਆ ਸੀ ਡਿਟੇਨ। ਪਿਛਲੇ ਦਿਨੀ ਡਿਪੋਰਟ ਦੇ ਵਿਰੋਧ ਦੇ ਵਿੱਚ ਹੋਏ ਸੀ ਵੱਡੇ ਪ੍ਰਦਰਸ਼ਨ। ਨਰਾਤਿਆਂ ਮੌਕੇ ਹਰਿਆਣਾ ਦੀ ਨਾਇਬ ਸਿੰਘ ਸੈਣੀ ਦੀ ਸਰਕਾਰ ਵੱਲੋਂ ਮਹਿਲਾਵਾਂ ਨੂੰ ਦਿੱਤਾ ਵੱਡਾ ਤੋਹਫ਼ਾ। ਲਾਡੋ ਲਕਸ਼ਮੀ ਯੋਜਨਾ ਦੀ ਅੱਜ ਤੋਂ ਹੋਈ ਸ਼ੁਰੂਆਤ। ਮਹਿਲਾ ਨੂੰ ਹਰ ਮਹੀਨੇ ਮਿਲਣਗੇ ਇੱਕੀ ਸੌ ਰੁਪਏ। ਯੋਜਨਾ ਲਈ ਰੱਖਿਆ ਗਿਆ ਪੰਜ ਹਜ਼ਾਰ ਕਰੋੜ ਰੁਪਏ ਦਾ ਬਜਟ। ਸੀਐਮ ਨਾਇਬ ਸੈਣੀ ਪੰਚਕੂਲਾ ਤੋਂ ਐਪ ਕੀਤਾ ਲਾਂਚ। Diljit Dosanjh ਨੇ ਚੱਲਦੇ ਸ਼ੋਅ ਦੇ ਵਿੱਚ ਸਰਦਾਰ ਜੀ ਤਿੰਨ ਫਿਲਮ ਨੂੰ ਲੈ ਕੇ ਤੋੜੀ ਚੁੱਪੀ। ਕਿਹਾ, ਸਰਦਾਰ ਜੀ ਤਿੰਨ ਫਿਲਮ ਫਰਵਰੀ ਦੇ ਵਿੱਚ ਬਣੀ ਸੀ, ਜਦੋਂ ਸਾਰੇ ਮੈਚ ਖੇਡੇ ਜਾ ਰਹੇ ਸੀ। ਹੁਣ ਮੈਚ ਹੋ ਰਹੇ ਨੇ, ਪਰ ਇਹਨਾਂ ਮੈਚਾਂ ਤੇ ਮੇਰੀ ਫਿਲਮ ਦੇ ਵਿੱਚ ਬਹੁਤ ਫਰਕ ਆ। ਉਹਨਾਂ ਕਿਹਾ ਕਿ ਫਿਲਮ ਪਹਿਲਾਂ ਸ਼ੂਟ ਹੋਈ ਸੀ ਤੇ ਮੈਚ ਹੁਣ ਵੀ ਹੋ ਰਹੇ ਨੇ। ਪਹਿਲਗਾਮ ਹਮਲੇ ਦੀ ਅਸੀਂ ਹੁਣ ਵੀ ਨਿੰਦਾ ਕਰਦੇ ਹਾਂ। ਅਸੀਂ ਹਮੇਸ਼ਾ ਦੇਸ਼ ਦੇ ਨਾਲ ਖੜ੍ਹੇ ਹਾਂ। ਪੰਜਾਬੀ ਅਤੇ ਸਰਦਾਰ ਕੌਮ ਕਦੇ ਵੀ ਦੇਸ਼ ਦੇ ਖਿਲਾਫ ਨਹੀਂ ਹੋ ਸਕਦੀ। ਹੜ੍ਹ ਪੀੜਤ ਕਿਸਾਨਾਂ ਦੇ ਲਈ ਸੀਐਮ ਭਗਵੰਤ ਮਾਨ ਨੇ ਕੀਤਾ ਵੱਡਾ ਐਲਾਨ। ਕਿਹਾ, ਕਿਸਾਨਾਂ ਨੂੰ ਕਣਕ ਦਾ ਬੀਜ ਮੁਫਤ ਦਿੱਤਾ ਜਾਵੇਗਾ। ਪੰਜ ਲੱਖ ਏਕੜ ਖੇਤਾਂ ਲਈ ਮੁਹੱਈਆ ਕਰਵਾਏ ਜਾਣਗੇ ਬੀਜ। ਕਿਸਾਨਾਂ ਨੂੰ ਦੋ ਲੱਖ ਕੁਇੰਟਲ ਮੁਫਤ ਦਿੱਤਾ ਜਾਵੇਗਾ ਕਣਕ ਦਾ ਬੀਜ। ਅਸੀਂ ਸੂਬੇ ਦੇ ਕਿਸਾਨਾਂ ਨੂੰ ਮੁੜ ਤੋਂ ਪੈਰਾਂ ਤੇ ਖੜ੍ਹਾ ਕਰਨ ਦੇ ਲਈ ਨਵੀਂ ਜ਼ਿੰਦਗੀ ਬੀਜਣ ਦਾ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਹੋ ਰਿਹਾ ਵਾਧਾ। ਚੌਵੀ ਸਤੰਬਰ ਤੱਕ ਪਰਾਲੀ ਸਾੜਨ ਦੇ ਪਝੱਤਰ ਮਾਮਲੇ ਆਏ ਸਾਹਮਣੇ। ਸਭ ਤੋਂ ਵੱਧ ਅੰਮ੍ਰਿਤਸਰ ਦੇ ਵਿੱਚ ਤਰਤਾਲੀ ਮਾਮਲੇ ਕੀਤੇ ਗਏ ਦਰਜ। ਪਟਿਆਲਾ, ਤਰਨਤਾਰਨ ਦੇ ਵਿੱਚ ਪਰਾਲੀ ਦੇ ਨੌ ਨੌ ਮਾਮਲੇ ਆਏ ਸਾਹਮਣੇ। ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਪਰ ਹੁਣ ਤੱਕ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ।
ਕੈਨੇਡਾ ਦੇ ਵਿੱਚ ਭਾਰਤੀ ਡਰਾਈਵਰ ਨੂੰ ਚਾਰ ਸਾਲ ਦੀ ਸਜ਼ਾ। ਮੁਲਜ਼ਮ ਨੇ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਂਦੇ ਹੋਏ ਇੱਕ ਇੱਕੀ ਸਾਲਾ ਲੜਕੀ ਨੂੰ ਦਰੜ ਦਿੱਤਾ ਸੀ। ਦਸ ਸਾਲਾਂ ਦੇ ਲਈ ਗੱਡੀ ਨਾ ਚਲਾਉਣ ਦੇ ਉੱਪਰ ਵੀ ਲਗਾਈ ਪਾਬੰਦੀ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।